ਸ਼ੀਰੀ ਦੀਆਂ ਟੌਰਾਂ ਨੇ, ਓ ਸ਼ੀਰੀ ਤੁਰਦਾ ਮੜਕਦੇ ਨਾਲ। ਹੈਲੋ ਗਾਇਸ, ਆਪਾਂ ਪੁਰਾਣੇ ਸ਼ੀਰੀਆਂ ਤੋਂ ਛੁੱਟੀ ਕਰਕੇ ਸਿਰ ਤੇ ਮੂਧੀ ਬਾਟੀ ਧਰ ਕੇ ਹੁਣ ਆਪਾਂ ਚੱਲੇ ਆਪਣੇ ਨਵੇਂ ਸ਼ੀਰੀਆਂ ਦੇ ਖੇਤ। ਉੱਥੇ ਤੁਹਾਨੂੰ ਦਿਖਾਵਾਂਗੇ ਟਟੀਰੀਆਂ ਦੇ ਬਲੌਗ, ਮੋਟੀਆਂ ਮੋਟੀਆਂ ਗੋਹਾਂ ਦੇ ਬਲੌਗ। ਹਾਂਜੀ, ਠੀਕ ਆ ਦੋਸਤੋ, ਮਿਲਦੇ ਆ ਤੁਹਾਨੂੰ ਫਿਰ ਅਗਲੇ ਬਲੌਗ ਦੇ ਨਾਲ। ਆਹਾ ਹਾ ਹਾ ਹਾ, ਉਰੇ ਆਉਂਦਾ ਓਏ ਨਜ਼ਾਰਾ। ਦੇਖ ਕਿਵੇਂ ਮੋਟੀ ਜਿਹੀ ਅੰਗਰੇਜ਼ਣ ਵਾਂਗੂ ਪਾਛੇ ਮਾਰ ਮਾਰ ਗੋਹ ਭੱਜਦੀ ਐ। ਆਹ ਏਰੀਆ ਬਾਈ ਛੁਰਗਪੁਰੀ। ਪਿਛਲੇ ਸ਼ੀਰੀਆਂ ਦੇ ਤਾਂ ਊਈਂ ਛੱਪੜ ਜੇ ਦਾ ਖੇਤ ਸੀ, ਉੱਥੇ ਤਾਂ ਛੜਾ ਜੀ ਏ ਨਹੀਂ ਲੱਗਿਆ ਸਾਲ ਭਰ। ਕਿਵੇਂ ਨਿਉਲਾ ਬਾਜੀਗਰਾਂ ਵਾਂਗੂ ਦੋ ਟੰਗਾਂ ਤੇ ਖੜਾ, ਹੋ ਹੋ ਬਾਜੀਆਂ ਪਾਉਂਦਾ। Hello guys. ਹੋਈ ਪਰੇ। ਓ ਹੋ ਹੋ। ਖਾਜਾ ਬਲੀ ਕਰੀਂ ਭਲੀ। ਓ ਚਾਚਾ, ਊ ਧਰ ਲੈ ਖਸਖਸ ਦੀ ਮੁੱਠੀ ਪਾ ਕੇ ਚਾਹ, ਕੇਰਾਂ ਆ ਗਿਆ ਮੈਂ। ਓ ਚਾਦਰ, ਛਰਾਣਾ, ਖੇਸ ਆ ਚੱਕ ਆਪਾਂ ਨੇ ਧਰਤੀ ਉਰੇ ਆਪਣੀ ਬਾਟੀ, ਨਾਲ ਧਰਤਾ ਆਪਾਂ ਨੇ ਹੁਣ ਆਪਣਾ ਗਲਾਸ, ਆ ਪਿਆ ਆਪਣਾ ਖਜ਼ਾਨਾ। ਉਹ ਸ਼ੀਰੀ ਹੇਠ ਜੰਡੋਰੇ ਦੇ ਸੌਂ ਗਿਆ, ਇੱਟ ਦਾ ਛਰਾਣਾ ਲਾ ਕੇ। ਐ ਬੰਦੂਕ ਤਾਂ ਦੂਰੇ ਰਹਿ ਗਈ ਓਏ। ਆਹ, ਕਾਲਜੇ ਨਾਲ ਲਾ ਹਥਿਆਰ। ਹੈਂ ਕਾਟੋ, ਜੇ ਥੱਲੇ ਪੱਤਾ ਛਿੱਟਤਾ ਨਾ, ਆਪਦੇ ਆਪ ਨੂੰ ਸੋਚ ਕੇ ਸਿੱਟੀਂ। ਹੁਣ ਨੀ ਚੱਲਦੀ ਤੇਰੀ ਉਰੇ ਚਿਰਚਿਰ, ਹੁਣ ਉਰੇ ਜਲਾਦ ਆ ਗਿਆ, ਜਲਾਦ ਆ, ਦਿਖਦੀ ਆ ਡਾਂਗ। ਹਾਂ। ਉਹ ਪਾਕਿਸਤਾਨ ਨਾਲ ਜੰਗ ਲੱਗ ਗਈ।
ਓ ਤੇਰੇ, ਓ ਖੜ ਜਾ ਚੜਤ, ਬੜਾ ਜ਼ੁਬਾਨ ਦਾ ਪੱਕਾ ਤੂੰ ਓਏ।
ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ। 9 ਵੱਜ ਕੇ 35 ਮਿੰਟਾਂ ਤੇ ਕਿਹਾ ਸੀ ਵੀ ਮੈਂ ਆਊਂਗਾ, ਤੂੰ ਤਾਂ 3 ਮਿੰਟ ਪਹਿਲਾਂ ਆ ਗਿਆ ਪਿਛਲੇ ਸੀਰੀਆਂ ਦੇ।
ਫਿਰ ਆਈਂ ਆ ਚਾਚਾ, ਆਪਾਂ ਤਾਂ ਜ਼ਬਾਨ ਦੇ ਪੱਕੇ ਆਂ ਨਾ, ਮੇਰੀ ਗੱਲ ਸੁਣ।
ਹਾਂ।
ਆ ਜਿਹੜਾ ਚਰਤ ਚਰਤ ਜਿਹਾ ਕਰੀ ਜਾਂਦਾ ਤੂੰ, ਇਹ ਨਹੀਂ ਮੈਨੂੰ ਕਹਿਣਾ।
ਹੋਰ?
ਮੇਰਾ ਨਾਂ ਹੈ ਸਰਦਾਰ ਚਰਤ ਸਿੰਘ।
ਅੱਛਾ।
ਹਾਂ, ਜੀ ਕਹੋ, ਜੀ ਕਹਾਓ।
ਸਹੀ ਗੱਲ ਹੈ ਤੇਰੀ।
ਹਾਂ।
ਬਿਲਕੁਲ ਸਹੀ ਗੱਲ ਹੈ। ਹੋਰ ਸੁਣਾ ਫਿਰ ਨਵੀਂ ਤਾਜ਼ੀ।
ਹੋਰ ਤਾਂ ਚਾਚਾ ਫੇਰ ਸੁਣਾਵਾਂਗੇ, ਪਹਿਲਾਂ ਛੀਰ ਵਾਲੇ ਪੈਸੇ ਪਾ ਇਹ ਚ, ਗੂਗਲ ਪੇ ਚ।
ਤੂੰ ਵੀ ਚਲਾਣਾ ਗੂਗਲ ਪੇ ਓਏ?
ਲੈ ਹੋਰ, ਮੈਂ ਤਾਂ ਚਲਾ ਲਾਂ ਜਹਾਜ਼ ਜੇ ਫਸ ਜੇ। ਮੈਂ ਤਾਂ ਹੁਣ ਕਬੀਲਦਾਰੀ ਜੀ ਨੇ ਦੱਬ ਲਿਆ, ਤਾਂ ਕਰਕੇ ਛੀਰ ਕਰਨ ਲੱਗ ਗਿਆ। ਪਹਿਲਾਂ ਮੈਂ ਤਾਂ ਕੰਬਾਈਨ ਦਾ ਵੀ ਵੱਡਾ ਫੋਰਮੈਨ ਹੁੰਦਾ ਸੀ।
ਲੈ।
ਹਾਂ, JCB ਤੇ ਲਾਏ ਨੇ ਮੈਂ 4 ਸਾਲ।
ਫਿਰ ਆਪਣਾ 1.40 ਚ ਹੋਈ ਤੀ ਗੱਲ।
1.40 ਚ?
ਹਾਂ।
ਉਹ ਬਾਈ ਛਿਆਲ ਦੀ ਗੱਲ ਤੀ 1.40 ਵਾਲੀ।
ਫਿਰ ਹੁਣ?
ਹੁਣ ਆ ਗਈ ਕਰਛਾ।
ਫਿਰ ਇਹ ਕੀ ਫਰਕ ਪੈ ਗਿਆ ਕੋਈ?
ਹੁਣ ਮਹਿੰਗਾਈ ਵੀ ਕਿੱਥੇ ਵੱਧ ਗਈ। ਕੱਲ੍ਹ ਮੈਂ ਸੌਦੇ ਵਾਲੇ ਤੇ ਗਿਆ, ਮੂੰਹ ਪੁੱਠਾ ਮੋੜਤਾ ਉਹਨੇ।
ਤੇ ਬਈ ਨਹੀਂ, ਆਪਣਾ ਤਾਂ ਹੋ ਗਈ ਗੱਲ ਨਾ 1.40 ਚ।
ਬਾਈ ਚਾਚਾ, ਮੇਰੀ ਗੱਲ ਸੁਣ, ਜੇ ਤਾਂ 1.5 ਲੱਖ ਰੁਪਈਆ ਇਹਦੇ ਵਿੱਚ ਪਾ ਦੇਂਗਾ ਤਾਂ ਭਾਂਡੇ ਧਰ ਤੇ ਮੈਂ ਲਿਆ ਕੇ ਤੇਰੇ ਕੋਠੇ 'ਚ।
ਹਾਂ।
ਜੇ ਤੇਥੋਂ 1.5 ਲੱਖ ਨਹੀਂ ਪੁੱਗਦਾ, ਫਿਰ ਵੀਰੇ ਕੇ ਮੈਨੂੰ ਕਹਿੰਦੇ ਨੇ ਵੀ 1 ਲੱਖ 60 ਚੱਕ ਛੱਡ ਆ। ਆ 2 ਕਿੱਲਿਆਂ ਦੇ ਫਰਕ ਨਾਲ ਆਇਆ ਕੋਠਾ, ਮੈਂ ਤਾਂ ਭਾਂਡੇ ਉੱਤੇ ਧਰ ਲੈਣਾ, ਤੇਰੀ ਮਰਜ਼ੀ।
ਪਤੰਦਰਾ, ਹੁਣ ਮੈਨੂੰ ਵਿਚਾਲੇ ਮਾਰੇਂਗਾ ਤੂੰ?
ਨਹੀਂ, ਫਿਰ ਉਹ ਤਾਂ ਵਿਚਾਲਾ ਤੇ ਸਿਰਾ ਤਾਂ ਤੂੰ ਦੇਖ ਚਾਚਾ।
ਚੱਲ ਲਿਆ ਫੜਾ ਉਰਾਂ ਤੂੰ।
ਹਾਂ, ਉਹਨੂੰ ਕਹਿ ਮੁੰਡੇ ਨੂੰ, ਕਹਦੇ ਵੀ ਇੱਥੇ ਨੰਬਰ ਤੇ ਪਾ ਦੇ।
ਓ ਹੈਲੋ, ਹਾਂ ਪੁੱਤ, ਐਂ ਕਰੀਂ, ਤੈਨੂੰ ਇੱਕ ਸਕੈਨਰ ਭੇਜਿਆ, ਹਾਂ, ਉਹ 'ਚ 1.5 ਲੱਖ ਰੁਪਈਆ ਪਾ ਦੇ।
ਐ ਸਕੈਨਰ ਕੀ ਭੇਜਿਆ? ਤੂੰ ਉਹਨੂੰ ਕਹਿ ਵੀ ਛੀਰੀ ਚੜਤ ਛੂੰਦਾ ਸਕੈਨਰ ਭੇਜਿਆ।
ਹਾਂ ਹਾਂ, 1.5 ਲੱਖ ਰੁਪਈਆ ਪਾ ਦੀਂ, ਲੈ ਫੜ।
ਨਾ ਬਈ, ਓਨਾ ਚਿਰ ਨਹੀਂ ਗੱਲ ਗਾਹਾਂ ਤੁਰਦੀ ਜਿੰਨਾ ਚਿਰ ਇਹਦੇ ਵਿੱਚ ਉਹ ਕੜਛੀ ਜਿਹੀ ਦਾ ਨਿਸ਼ਾਨ ਨਹੀਂ ਆਉਂਦਾ।
ਹੈਂ?
ਹਾਂ, ਉਹ ਆ ਗਈ, ਉਹ ਆ ਗਈ, ਉਹ ਕੜਛੀ ਜਿਹੀ, ਉਹ ਆ ਗਈ, ਉਹ ਆ ਗਈ। ਆ ਗਏ, ਆ ਗਏ ਚਾਚਾ।
ਬਸ ਠੀਕ ਹੈ ਹੁਣ ਤਾਂ।
ਹੁਣ ਹੋਈ ਐ ਤਮੰਨਿਆ ਖੁਸ਼।
ਚੱਲ ਹੁਣ ਖੁਸ਼ ਐ?
ਹਾਂ, ਹੁਣ ਕਹਿ ਜਿਹੜਾ ਕੁਝ ਕਹਿਣਾ।
ਹੁਣ ਕਰਾਂ ਗੱਲ?
ਹਾਂ।
ਦੇਖ, ਮੈਂ ਇੱਕ ਕੁਦਰਤ ਪ੍ਰੇਮੀ।
ਗੱਲ ਸੁਣ, ਤੇਰਾ ਕੁਦਰਤ ਪ੍ਰੇਮੀ ਹਲੇ ਪਿੱਛੇ ਕਰ। ਉਹ ਕਿੱਲਾ ਦਿਖਦਾ?
ਹਾਂ।
ਉਹ ਕਿੱਲੇ ਤੇ 8 ਵੱਜ ਕੇ 35 ਮਿੰਟ 9 ਸਕਿੰਟਾਂ ਦੇ ਉੱਤੇ ਪਾਣੀ ਹੱਥ ਦੀਆਂ ਰੋਟੀਆਂ, ਇੰਨੀ ਕੁ ਮੱਖਣੀ, ਮਿੱਠਾ ਅਚਾਰ, ਉੱਤੇ ਮੂੰਹ ਵਾਲੀ ਕੌੜੀ ਮਿਰਚ, ਨਾਲ ਨੂੰ ਗੁੜ, ਅੱਧ ਪਾ ਦਹੀਂ, ਵੱਡੀ ਬੋਤਲ ਇੱਕ ਲੱਛੀ ਦੀ।
ਹਾਂ।
ਉੱਥੇ ਉਹ ਕਿੱਲੇ ਤੇ ਟੰਗੇ ਪਏ। ਹੁਣ ਮੈਂ ਉਰੇ ਹੋਵਾਂ, ਮੈਂ ਉਰੇ ਨਾ ਹੋਵਾਂ। 200 ਰੁਪਈਆ ਪਾ ਦੇ ਮੈਨੂੰ ਅੱਡ ਤੋਂ।
ਉਹ ਕਾਹਦਾ?
ਏਰੀਆ ਤੁਹਾਡਾ ਖਰਾਬ ਹੈ, ਉਰੇ ਕੋਈ ਤਣੀਆਂ ਤੜਾਉਣ ਲੱਗ ਗਿਆ, ਛਾਦੀ ਛੋਟੀ ਨਾ, ਮੈਂ ਕੀ ਕਰੂੰ? ਗੰਡਾਛਾ ਜੜਾਉਣਾ ਹੈ।
ਹੈਂ?
ਰੋਟੀ ਦਾ ਪਤਾ ਲੱਗ ਗਿਆ ਕਿੱਥੇ ਹੋਵੇ?
ਉਹ ਪਤਾ ਲੱਗ ਗਿਆ, ਉੱਥੇ ਕਿੱਲੇ ਤੇ।
ਉੱਥੇ ਅੱਧਾ ਕਿਲੋ ਦੁੱਧ।
ਦੁੱਧ?
ਹਾਂ, ਡੋਲੂ ਦੇ ਕੁੰਡੇ ਨਾਲ ਕਾਲੇ ਲਿਫਾਫੇ 'ਚ ਗੁੜ ਤੇ ਚਾਹ ਪੱਤੀ ਬੰਨ੍ਹ ਕੇ ਉੱਥੇ ਬਰੇਤੀ 'ਚ ਗੱਡ ਕੇ ਵਗ ਜਾਇਆ ਕਰੀਂ। 10 ਵਜੇ ਵਾਲੀ ਚਾਹ ਕਰਾਂ, ਦੁਪਹਿਰੇ ਵਾਲੀ ਚਾਹ ਕਰਾਂ, ਉਹਦਾ ਤੈਨੂੰ ਕੋਈ ਮਤਲਬ ਨਹੀਂ, ਤੈਨੂੰ ਤੇਰਾ ਕੰਮ ਕਰਿਆ ਮਿਲੂ।
ਲੈ ਹੁਣ ਤੇਰੀਆਂ ਤਾਂ ਹੋ ਗਈਆਂ ਸ਼ਰਤਾਂ ਪੂਰੀਆਂ।
ਹਾਂ, ਹੁਣ ਆਪਣੀ ਸ਼ਰਤ ਹੋ ਗਈ ਚਾਚਾ ਕੱਲੀ ਕੱਲੀ ਪੂਰੀ, ਹੁਣ ਤੇਰੀਆਂ ਦੱਸ ਤੂੰ ਕੀ ਨੇ।
ਦੇਖ, ਮੇਰੀ ਇੱਕ ਗੱਲ ਸੁਣ ਲੈ।
ਹਾਂ।
ਮੈਂ ਹੈਗਾ ਸਾਹਿਤਕਾਰ, ਵਾਤਾਵਰਨ ਪ੍ਰੇਮੀ, ਕੁਦਰਤ ਨਾਲ ਪਿਆਰ ਕਰਨ ਵਾਲਾ। ਦੇਖ ਵੀ ਇੱਕ ਗੱਲ ਹੈ, ਹੁਣ ਜਿੱਥੇ ਤੱਕ ਆਪਣੇ ਖੇਤ ਦੀ ਹੱਦਬੰਦੀ ਹੈ,
ਹਾਂ।
ਉੱਥੇ ਤੱਕ ਤੇ ਕੰਮ ਕਰਨਾ ਹੈ।
ਹਾਂ, ਜ਼ਰੂਰ ਕਰਾਂਗੇ, ਕੰਮ ਕਰਾਂਗੇ, ਹਿੱਕ ਠੋਕ ਕੇ ਪੈਸੇ ਲਏ ਨੇ ਤੇਥੋਂ।
ਦੇਖ, ਉਹਦੇ ਵਿੱਚ ਜਿਹੜੀਆਂ ਵੀ ਕੋਈ ਚੀਜ਼ਾਂ ਕੁਦਰਤ ਨਾਲ ਜੁੜੀਆਂ ਹੋਈਆਂ ਨੇ,
ਅੱਛਾ।
ਉਹਦੇ ਵਿੱਚ ਤੈਂ ਕੋਈ ਛੇੜਛਾੜ ਨਹੀਂ ਕਰਨੀ, ਨਾ ਉਸ ਨੂੰ ਤੈਂ ਕੋਈ ਨੁਕਸਾਨ ਪਹੁੰਚਾਉਣਾ।
ਤੇ ਠੀਕ ਹੈ ਚਾਚਾ, ਇਹ ਸ਼ਰਤ ਤੇ ਤੂੰ ਕਾਇਮ ਰਹੀਂ ਫਿਰ।
ਮੈਂ ਕਾਇਮ ਆਂ, ਦੇਖ ਮੈਂ ਕਾਇਮ ਰਹੂੰਗਾ।
ਕਿਤੇ ਹੱਲ ਨਾ ਜਾਈਂ।
ਨਹੀਂ ਹਲਦਾ ਮੈਂ। ਤੈਂ ਦਮ ਦੁਮ ਲੈ ਲਿਆ ਫਿਰ?
ਹਾਂ, ਮੈਂ ਤਾਂ ਘੰਟਾ ਕੁੱਟ ਲਈ ਨੀਂਦ ਖਰਾੜੇ ਮਾਰ ਮਾਰ ਕੇ, ਕਾਟੋ ਨੂੰ ਦੇਤੀ ਚੇਤਾਵਨੀ।
ਅੱਛਾ।
ਹਾਂ, ਮੈਂ ਤਾਂ ਦਮ ਦੁਮ ਲੈ ਲਿਆ, ਹੁਣ ਦੱਸ ਫਿਰ ਕੀ ਕਰਨਾ?
ਲੈ ਵੀ ਐਂ ਕਰ ਚੜਤ ਸੂ।
ਹਾਂਜੀ, ਦੱਸੋ।
ਆਪਣੇ ਅਮਰੂਦ ਤੇ ਜਾਮਣ।
ਅੱਛਾ।
ਇਹਦੀਆਂ ਡਾਹਣੀਆਂ ਥੱਲੋਂ ਥੱਲੋਂ ਛਾਂਗ ਕੇ, ਇਹਨਾਂ ਦੇ ਪੱਤੇ ਅੱਡ ਕਰ ਦੇ, ਡਾਹਣੀਆਂ ਅੱਡ ਕਰ ਦੇ, ਰੇੜੇ 'ਚ ਧਰ ਕੇ ਘਰੇ ਛੱਡ ਆ।
ਤੂੰ ਤਾਂ ਚਾਚਾ ਆਪਦੇ ਕਾਨੂੰਨ ਤੋਂ ਇੱਥੋਂ ਹੀ ਭੱਜ ਗਿਆ।
ਕੀ ਹੋ ਗਿਆ?
ਆ ਜਾਮਣ ਤੈਂ ਬਣਾਈ ਐ?
ਨਾ, ਕੁਦਰਤ ਨੇ।
ਅਮਰੂਦ ਤੈਂ ਬਣਾਇਆ?
ਨਾ, ਕੁਦਰਤ ਨੇ।
ਆ ਇਹਦੀਆਂ ਡਾਹਣੀਆਂ, ਪੱਤੇ ਇਹ ਤੈਂ ਲਾਏ ਨੇ?
ਨਾ, ਕੁਦਰਤ ਨੇ।
ਫਿਰ ਹੁਣੇ ਤਾਂ ਤੂੰ ਕਹਿੰਦਾ ਸੀ ਵੀ ਕੁਦਰਤੀ ਚੀਜ਼ ਨਾਲ ਛੇੜਛਾੜ ਨਹੀਂ ਕਰਨੀ। ਮੈਂ ਨਹੀਂ ਬਾਈ ਇਹਨਾਂ ਨੂੰ ਵੱਢਦਾ ਨਾ, ਇਹ ਗੱਲ ਗਲਤ। ਕੁਦਰਤੀ ਚੀਜ਼ ਨਾਲ ਛੇੜਛਾੜ, ਗੱਲ ਹੋਈ ਆਪਣੀ।
ਖੜਾ ਹੋ ਚੰਗਾ, ਨਹੀਂ ਵੱਢਣੀ ਇਹ, ਹੋਰ ਕੰਮ ਨੇ, ਆ ਜਾ।
ਹਾਂ, ਹੋਰ ਕੰਮ ਕਰਾ ਲੈ, ਹੋਰ ਕਰਾ ਲੈ ਜਿਹੜਾ, ਬੋਲ ਚੱਲ।
ਐਂ ਕਰ ਪਹਿਲਾਂ ਤੂੰ ਫਿਰ ਹੁਣ।
ਹਾਂ।
ਫਿਰ ਆਪਣੀ ਉਹ ਪੜਿਆਉਣ ਦੇ ਵਿੱਚ ਨੇ ਚੂਹੇ ਬਹੁਤ।
ਅੱਛਾ।
ਉਹਨਾਂ ਨੂੰ ਚਾਹੇ ਦੀ ਤਾਂ ਤੂੰ ਬਿੱਲੀ ਨੂੰ ਸੁਪਾਰੀ ਦੇ ਕੇ ਮਰਵਾ ਦੇ, ਜਾਂ ਪਾਣੀ ਪਾ ਪਾ ਕੇ ਉਹਨਾਂ ਨੂੰ ਬਾਹਰ ਕੱਢ ਕੇ ਫਿੱਡੇ ਛਿੱਤਰ ਨਾਲ ਕੁੱਟ-ਕੁੱਟ ਕੇ ਮਾਰ ਦੇ।
ਆਹ ਗੱਲ ਤੋਂ ਵੀ ਚਾਚਾ ਤੂੰ ਆਪਦੀ ਤੋਂ ਭੱਜ ਗਿਆ।
ਕਿਉਂ?
ਮੈਨੂੰ ਐਂ ਦੱਸ।
ਹਾਂ।
ਚੂਹੇ ਬੰਦੇ ਨੇ ਪੈਦਾ ਕਰੇ ਨੇ?
ਨਾ, ਕੁਦਰਤ ਨੇ।
ਫਿਰ ਕੁਦਰਤ ਨਾਲ ਛੇੜਛਾੜ ਮੈਂ ਥੋੜੀ ਕਰਦਾ ਬਈ, ਨਾ ਨਾ, ਤਾਂ ਕੁਦਰਤੀ ਨੇ, ਕੁਦਰਤੀ ਚੀਜ਼ ਨੂੰ ਨਹੀਂ ਮੈਂ ਨੁਕਸਾਨ ਪਹੁੰਚਾਉਂਦਾ। ਹੁਣ ਆਪਣੀ ਗੱਲ ਹੋ ਗਈ ਨਾ, ਆਪਾਂ ਨੂੰ ਹੋਰ ਕੰਮ ਦੱਸ।
ਐਂ ਕਰ ਫਿਰ। ਉਹ ਆਪਣੀ ਪੜਿਆਉਣ ਤੇ ਖੱਬਲ ਬਹੁਤ ਹੋ ਰਿਹਾ, ਉਹਨੂੰ ਛਾਂਗ ਲੈ ਜਾ ਕੇ।
ਮੈਨੂੰ ਐਂ ਦੱਸ, ਖੱਬਲ ਤੇਰਾ ਪੈਦਾ ਕਰਿਆ ਹੋਇਆ?
ਨਾ, ਕੁਦਰਤੀ ਹੋ ਜਾਣਾ ਇਹ ਤਾਂ।
ਫਿਰ ਆਪਾਂ ਕੁਦਰਤੀ ਚੀਜ਼ ਨਾਲ ਛੇੜਛਾੜ ਕਰਨ ਵਾਲੇ ਕੌਣ ਹੁੰਨੇ ਆ? ਹੁਣੇ ਤਾਂ ਤੈਂ ਮੈਨੂੰ ਮਨਾ ਕਰਿਆ। ਇਹ ਗੱਲ ਨਹੀਂ ਬਣਦੀ ਬਈ, ਖੱਬਲ ਆਪਦਾ ਚੁੰਗਾ ਕਿਸੇ ਤੋਂ ਹੋਰ।
ਹੋਰ ਕੀ ਕਰੇਂਗਾ ਤੂੰ?
ਦੇਖਾ, ਤੇਰੀਆਂ ਸ਼ਰਤਾਂ ਮੁਤਾਬਕ ਇੱਕ ਤਾਂ ਰਹਿ ਗਈ ਬਾਹੀ।
ਹਾਂ।
ਇੱਕ ਰਹਿ ਗਈਆਂ ਵੱਟਾਂ ਚੋਪੜਨ ਵਾਲੀਆਂ।
ਹਾਂ।
ਇੱਕ ਰਹਿ ਗਿਆ ਕੱਦੂ ਕਰਨ ਵਾਲਾ।
ਹਾਂ।
ਉਹ ਕਰ ਸਕਦਾ ਹੁਣ ਤਾਂ ਮੈਂ।
ਚੱਲ ਠੀਕ ਹੈ ਫਿਰ।
ਹਾਂ।
ਐਂ ਕਰ ਤੂੰ।
ਹਾਂ।
ਬਾਹੀ ਕਰਨ ਤੋਂ ਪਹਿਲਾਂ ਆਪਣੇ ਕਰਚੇ ਫੂਕਣ ਵਾਲੇ ਨੇ, ਫਿਰ ਸਾਰੇ ਕਰਚੇ ਫੂਕ ਦੇ।
ਗਲਤ ਗੱਲ।
ਕਿਉਂ?
ਗੱਲ ਸੁਣ, ਹਵਾ ਤੇਰੀ ਬਣਾਈ ਹੋਈ ਹੈ?
ਨਾ, ਕੁਦਰਤ ਦੀ।
ਅਸਮਾਨ ਤੈਂ ਬਣਾਇਆ ਹੈ?
ਇਹ ਵੀ ਕੁਦਰਤ ਦਾ ਹੈ।
ਫਿਰ ਜਦੋਂ ਮੈਂ ਇਹਨੂੰ ਅੱਗ ਲਾਉਂਗਾ, ਉਹਦਾ ਹੋਊਗਾ ਧੂੰਆਂ, ਧੂੰਆਂ ਰਲੂਗਾ ਕੁਦਰਤੀ ਹਵਾ 'ਚ, ਕੁਦਰਤੀ ਅਸਮਾਨ 'ਚ।
ਹਾਂ।
ਹੋ ਗਿਆ ਕੁਦਰਤ ਨਾਲ ਖਿਲਵਾੜ। ਇਹ ਵੀ ਨਹੀਂ ਆਪਾਂ ਤੋਂ ਬਣਦਾ ਬਈ, ਨਾ, ਇਹ ਵੀ ਗਲਤ ਗੱਲ ਬਈ, ਗਲਤ।
ਓਏ ਐਂ ਕਰ, ਇਹ ਨਹੀਂ ਕਰਨਾ ਤਾਂ ਟਰੈਕਟਰ ਛੇੜ ਲਿਆ ਕਰੋ।
ਹਾਂ, ਆਹ ਬਣ ਗਈ ਗੱਲ। ਟਰੈਕਟਰ ਛੇੜ ਕੇ ਬਾਹੀ ਕਰੂੰ ਮੈਂ।
ਹਾਂ, ਸ਼ੁਰੂ ਕਰ ਦੇ ਇਹਨੂੰ।
ਅੰਦਰਲਾ ਬ੍ਰੇਕ ਦੱਬ ਕੇ ਮੈਂ ਬਹੁਤ ਸੋਹਣੀ ਹਲਾਈ ਪਾਉਣਾ।
ਚੱਲ ਜਿਵੇਂ ਮਰਜ਼ੀ ਕਰੀਂ ਤੂੰ, ਮੈਨੂੰ ਨਹੀਂ ਪਤਾ।
ਹਾਂ, ਟਰੈਕਟਰ ਕਿਹੜਾ?
ਆਇਸ਼ਰ।
ਅੱਛਰ?
ਹਾਂ।
ਉਹਦੇ ਨਾਲ ਤਾਂ ਚਾਚਾ ਰੋੜੀ ਕੁੱਟਣਾ ਮੂਹਰੇ ਨਿਕਲ ਜਾਂਦਾ। ਉਹ ਤਾਂ ਸਿਰ 'ਚ ਵੱਜ ਵੱਜ ਕੇ ਮੇਰਾ ਸਿਰ ਦੁਖਣ ਲਾ ਦੂਗਾ। ਉਦੋਂ ਜ਼ਿਆਦੇ ਪੈਸੇ ਮੇਰੇ ਕੰਨਾਂ ਦੇ ਆਪਰੇਸ਼ਨ ਤੇ ਲੱਗ ਜਾਣਗੇ। ਉਹਦੇ ਨਾਲ ਨਹੀਂ ਆਪਾਂ ਤੋਂ ਵਾਹਿਆ ਜਾਂਦਾ ਬਈ।
ਫਿਰ ਹੋਰ?
ਤੂੰ ਲੈ ਨਵਾਂ 855 ਟਰੈਕਟਰ, ਉੱਤੇ ਲਵਾ ਉਹਦੇ ਘੱਟੋ ਘੱਟ 70-80 ਹਜ਼ਾਰ ਦਾ ਐਂਪ ਵੱਡਾ ਢੋਲ, ਲਾਭ ਹੀਰੇ ਤੇ ਅੰਮ੍ਰਿਤਾ ਵਿਰਕ ਦੇ ਗੀਤਾਂ ਦੀ ਭਰਾ ਦੂੰ ਰੀਲ, ਫੇਰ ਹੋਊਗੀ ਵਾਹੀ ਗੱਜ ਵਰਗੀਆਂ ਹਲਾਈਆਂ ਦੀ।
8-10 ਲੱਖ ਰੁਪਇਆ ਮੈਂ ਟਰੈਕਟਰ ਤੇ ਲਾਵਾਂ, 1.5 ਲੱਖ ਤੈਨੂੰ ਪਾਤਾ, 70,000 ਡੈਕ ਤੇ ਲਾਵਾਂ। ਮੈਂ ਤੈਨੂੰ ਸੀਰੀ ਰਲਾਇਆ ਕਿ ਬੈਂਕ ਤੋਂ ਲੋਨ ਕਰਾਇਆ? ਚੱਲ ਟਰੈਕਟਰ ਵਾਲਾ ਦਾ ਕੰਮ ਮੈਂ ਦਿਹਾੜੀ ਤੇ ਕਰਾ ਲੂੰਗਾ ਬੰਦਾ ਲਿਆ ਕੇ।
ਹਾਂ, ਇਹ ਗੱਲ ਬਣ ਜੂ ਬਈ, ਐਂ ਕਰਾ ਲਈਂ ਆਪਦਾ।
ਐ ਕਰੀਂ ਫਿਰ, ਉਦੂੰ ਬਾਅਦ ਪਾ ਦੀਂ ਰੇਹ ਦੇ ਥੈਲੇ ਦੋ ਦੋ।
ਗਲਤ ਗੱਲ ਬਈ।
ਕਿਉਂ?
ਇੱਥੇ ਵੀ ਤੂੰ ਆਪਦੇ ਬਚਨਾਂ ਤੋਂ ਫਿਰਦਾ ਜਾਂਦਾ। ਆਹ ਧਰਤੀ ਕੀ ਹੈ?
ਇਹ ਕੁਦਰਤ ਦੀ ਹੈ।
ਫਿਰ ਕੁਦਰਤੀ ਚੀਜ਼ ਦੇ ਵਿੱਚ ਬੰਦੇ ਦੀ ਬਣਾਈ ਹੋਈ ਚੀਜ਼ ਪਾ ਕੇ ਇਹਨੂੰ ਖਰਾਬ ਕਰੀਏ, ਇਹ ਚੰਗੀ ਗੱਲ ਹੈ ਭਲਾ ਕੋਈ?
ਨਾ, ਮਾੜੀ ਗੱਲ ਹੈ।
ਫਿਰ ਆਪਾਂ ਨਹੀਂ ਬਾਈ ਰੇਹ ਰੂ ਪਾਉਂਦੇ, ਆਪਦਾ ਰੇਹ ਕਿਸੇ ਤੋਂ ਹੋਰ ਪਵਾਈਂ, ਆਪਾਂ ਨਹੀਂ ਇਹੋ ਜਿਹਾ ਪਾਪ ਕਰਦੇ।
ਚਲੋ, ਉਹ ਤਾਂ ਮੈਂ ਥੈਲਾ 50 ਰੁਪਏ ਤੇ ਪਵਾ ਲੂੰ ਕਿਸੇ ਤੋਂ।
ਹਾਂ, ਐਂ ਕਰ ਲਈਂ।
ਐ ਕਰੀਂ ਫਿਰ, ਉਦੂੰ ਬਾਅਦ ਸਪਰੇਅ ਤਾਂ ਕਰ ਦੇਗਾ?
ਸਪਰੇਅ?
ਹਾਂ, ਜੀਰੀ ਤੇ।
<laughs> ਬੱਲੇ ਓ ਚਾਚਾ, ਤੂੰ ਆਪਦੀਆਂ ਸਾਰੀਆਂ ਗੱਲਾਂ ਤੋਂ ਹੀ ਮੁੱਕਰੀ ਜਾਂਦਾ ਯਾਰ।
ਓਏ, ਇਹ ਚ ਕੀ ਮੁੱਕਰਨਾ ਹੈ?
ਤੂੰ ਐਂ ਦੱਸ ਮੈਨੂੰ, ਜਿਹੜੀ ਜੀਰੀ ਹੈ ਆਪਣੀ, ਉਹਦੇ ਤੇ ਜਿਹੜੀਆਂ ਸੁੰਡੀਆਂ, ਭੂੰਡੀਆਂ, ਤੇਲਾ, ਉਹ ਤੂੰ ਬਣਾਇਆ ਹੈ?
ਹਾਂ।
ਤੇਰਾ ਬਣਾਇਆ ਹੋਇਆ ਉਹ?
ਨਾ, ਉਹ ਤਾਂ ਆਪੇ ਪੈਦਾ ਹੋ ਜਾਂਦਾ ਕੁਦਰਤ ਨਾਲ।
ਕੁਦਰਤ ਨੇ ਬਣਾਇਆ ਹੈ?
ਹਾਂ।
ਫਿਰ ਕੁਦਰਤੀ ਚੀਜ਼ਾਂ ਤੇ ਸਪਰੇਅ ਕਰਕੇ ਯਾਰ ਮੈਂ ਮਾਰੂੰਗਾ, ਫਿਰ ਮੈਂ ਆਪਦੇ ਬਚਨਾਂ ਤੋਂ ਨਹੀਂ ਫਿਰੂੰ, ਪਾਪ ਨਹੀਂ ਲੱਗੂ ਮੈਨੂੰ? ਰੱਬ ਮੈਨੂੰ ਸਜ਼ਾ ਨਹੀਂ ਦੇਊਗਾ? ਆਪੇ ਤਾਂ ਤੂੰ ਕਹਿੰਦਾ ਕੁਦਰਤ ਨਾਲ ਮੇਰੇ ਖੇਤ 'ਚ ਛੇੜਛਾੜ ਨਾ ਕਰੀਂ, ਆਪੇ ਤੂੰ ਕੁਦਰਤ ਦੀ ਢਹਿ ਢੇਰੀ ਕਰਵਾਈ ਜਾਂਦਾ। ਤੂੰ ਕਮਾਲ ਦਾ ਬੰਦਾ ਯਾਰ, ਹੈਂ। ਇਹ ਗੱਲ ਨਹੀਂ ਬਈ ਆਪਾਂ ਤੋਂ ਬਣਦੀ ਨਾ, ਗਲਤ ਗੱਲ। ਕੁਦਰਤ ਨਾਲ ਛੇੜਛਾੜ ਆਪਾਂ ਨਾ ਕਰੀਏ, ਨਾ ਕਿਸੇ ਨੂੰ ਕਰਨ ਦੇਈਏ।
ਉਹ ਖੜਾ ਹੋ ਓਏ, ਖੜਾ ਹੋ ਇੱਕ।
ਹਾਂ ਦੱਸ, ਬਾਹਲਾ ਤੱਤਾ ਜਿਹਾ ਨਾ ਬੋਲੀਂ, ਜੇ ਗੰਡਾਸਾ ਹਜੇ ਜੜਾਇਆ ਨਹੀਂ ਤਾਂ ਘਰੇ ਜ਼ਰੂਰ ਪਿਆ।
ਮੈਨੂੰ ਐਂ ਦੱਸ ਓਏ, ਤੈਨੂੰ ਇੱਕ 60 ਕਿਹੜਾ ਦਿੰਦਾ ਸੀ?
1 ਲੱਖ 60 ਦਿੰਦੇ ਨੇ ਮੈਨੂੰ ਵੀਰੇ ਕੇ, ਉਹ ਤਾਂ ਹਾਕਾਂ ਮਾਰਦੇ ਨੇ।
ਐਂ ਕਰ ਫਿਰ, ਚੰਡ ਫੋੜੀ ਜੀ ਚੱਕ ਇੱਥੋਂ, ਆਹ ਜਿਹੜੇ ਭਾਂਡੇ ਠੀਟਰ ਜਿਹੇ ਲਏ ਆਪਦੇ, ਉਹਨਾਂ ਦੀ ਮੋਟਰ ਤੇ ਜਾ ਕੇ ਧਰ ਆਪਦੇ।
ਗੱਲ ਸੁਣੋ ਚਾਚਾ, ਖਜ਼ਾਨਾ ਹੈ ਉਹ ਖਜ਼ਾਨਾ।
ਚੱਲ ਲੰਘ।
ਆ ਲੰਘ ਜਾਣੇ, ਐਡੀ ਵੀ ਗੱਲ ਨਹੀਂ ਫਿਰ ਓਏ, ਐਡੀ ਵੀ ਗੱਲ ਨਹੀਂ, ਲੰਘ ਜਾਣੇ ਆਂ, ਐ ਅਸੀਂ ਮਾੜੇ ਨਹੀਂ ਮਰਦੇ।
ਜਾ ਜਾ, ਚੱਕ ਆਪਦਾ।
ਹਾਂ। ਕਹਿਤਾ ਉਰੇ ਲਕਾ ਤੁਕਾ ਕੱਪੜੇ ਦੇ ਚੱਕ, ਖਜ਼ਾਨਾ ਹੈ ਉਹ ਖਜ਼ਾਨਾ। ਜੇ ਗੰਡਾਸਾ ਜੜਾਇਆ ਨਹੀਂ ਘਰੇ ਤਾਂ ਜ਼ਰੂਰ ਪਿਆ ਕਿਤੇ, ਬਾਹਲਾ ਨਾ ਉੱਚਾ ਨੀਵਾਂ ਜਿਹਾ ਬੋਲੀਂ ਓ ਜੱਟਾ।
ਉਹ ਲੰਘ ਜਾ, ਤੂੰ ਲੰਘ ਜਾ।
ਹਾਂ, ਲੰਘ ਜਾਣਾ।
ਜਮੀ ਲੰਘ ਜਾ, ਛੇਤੀ ਲੰਘ ਕਰਾਂ ਤੂੰ।
ਉਹ ਲੰਘ ਜਾਣਾ, ਲੰਘ ਜਾਣਾ, ਮੈਂ ਤੇਰਾ ਖੇਤ ਝਾੜੀ ਚੱਕ ਕੇ ਲੈ ਕੇ ਜਾਣਾ। ਹੁਣ ਤੈਨੂੰ ਐਡੀ ਛੇਤੀ ਬੁਰਾ ਲੱਗਣ ਲੱਗ ਗਿਆ ਮੈਂ।
ਉਹ ਬੁਰੇ ਨੂੰ ਕੀ ਹੈ, ਤਾਂ ਕਰਿਆ ਕੀ ਹੈ? 2 ਘੰਟੇ ਨੀਂਦ ਘੁੱਟ ਕੇ ਮੈਂ ਨਹੀਂ ਆਹ ਕਰਦਾ, ਮੈਂ ਖੱਬਲ ਨਹੀਂ, ਮੈਂ ਚੂਹੇ ਨਹੀਂ ਮਾਰਦਾ ਹੈਗਾ, ਨਾ ਮੈਂ ਰੇਹ ਨਹੀਂ ਪਾਉਂਦਾ, ਮੈਂ ਸਪਰੇਅ ਨਹੀਂ ਕਰਦਾ।
ਫੇਰ ਤੂੰ ਹੀ ਨਹੀਂ ਬਣਦਾ ਵਾਤਾਵਰਨ ਪ੍ਰੇਮੀ। ਕੁਦਰਤ ਨੂੰ ਪਿਆਰ ਕਰਨ ਮੈਨੂੰ ਤੈਂ ਹੀ ਨਹੀਂ ਸਿਖਾਇਆ, ਤੈਂ ਹੀ ਨਹੀਂ ਕਿਹਾ ਵੀ ਕੁਦਰਤੀ ਚੀਜ਼ਾਂ ਨਾਲ ਛੇੜਛਾੜ ਨਹੀਂ ਕਰਨੀ। ਆਪਦੇ ਬਚਨ ਆਪਦੇ ਬਚਨਾਂ ਤੋਂ ਆਪੇ ਮੁੱਕਰੀ ਜਾਣਾ।
ਲੱਛਣ ਨਹੀਂ ਹੈਗੇ ਕੰਮ ਕਰਨ ਵਾਲੇ।
ਚੰਗਾ ਫਿਰ ਮੈਂ ਤਾਂ ਚੱਲਿਆ ਓਏ।
ਓਏ ਉਰੇ ਆ, ਸੁਣ ਮੇਰੀ ਗੱਲ।
ਹਾਂ।
1.5 ਲੱਖ?
ਕਿਹੜਾ 1.5 ਲੱਖ?
ਅਰੇ ਹੁਣ ਪਾਇਆ ਮੈਂ ਤੈਨੂੰ ਬੈਠੇ ਨੂੰ।
ਤੇ ਮੈਨੂੰ ਹੱਥਾਂ ਨਾਲ ਚੈੱਕ ਗਿਣਾਏ ਨੇ ਤੈਂ।
ਤੂੰ ਹੀ ਤਾਂ ਕਹਿਣਾ ਸੀ ਕਿ ਨਾ ਪਹਿਲਾਂ ਮੈਨੂੰ ਇੱਥੇ ਤੂੰ ਗੂਗਲ ਪੇ ਕਰ।
ਉਹਦੇ ਕੀ ਆ, ਉਹ ਤਾਂ ਨੰਬਰ ਜੇ ਨੇ, ਉਹਨਾਂ ਦਾ ਕੀ ਪਤਾ ਆਏ ਨਾ ਨਾ ਆਏ ਨੇ। ਮੇਰੀ ਗੱਲ ਸੁਣ।
ਫੇਰ ਮੈਂ ਕੰਮ ਕਰੂੰ ਸਾਰੇ।
ਜੇ ਤਾਂ ਮੈਨੂੰ 1.5 ਲੱਖ ਤੇ ਹੱਥ ਨਾਲ ਫੜਾ ਕੇ ਗੀਜੇ ਚ ਪਾਇਆ, ਉਹ ਤਾਂ ਦੇ ਦਾਂਗੇ।
ਆ ਤੇਰੇ ਮੋਬਾਈਲ ਦੇ ਵਿੱਚ ਤਾਂ ਪੈ ਗਿਆ।
ਪੈ ਗਿਆ, ਪੈ ਗਿਆ, ਛੇ ਫਿਰ।
ਕਮਾਲ ਕਰਦਾ ਯਾਰ ਤੂੰ ਜਮੀ।
ਮੇਰੀ ਗੱਲ ਸੁਣ, ਆ ਕੁਦਰਤ ਨੂੰ ਪਿਆਰ ਕਰਨ ਵਾਲਾ ਛੀਂਦ ਮੁਫਤ ਨਹੀਂ ਬਣਿਆ ਜਾਂਦਾ।
ਹੋਰ ਫਿਰ?
ਵਾਤਾਵਰਨ ਪ੍ਰੇਮੀ ਗੱਲਾਂ ਮਾਰ ਕੇ ਨਹੀਂ ਬਣਿਆ ਜਾਂਦਾ। ਜੇ ਇੰਨਾ ਕੁਦਰਤ ਨੂੰ ਪਿਆਰ ਕਰਦਾ ਹੈ, ਫਿਰ ਕੁਦਰਤ ਨੂੰ ਪਿਆਰ ਕਰਨ ਵਾਲੇ ਬੰਦੇ ਕੋਲੇ 1.5 ਲੱਖ ਵਗ ਗਿਆ, ਫਿਰ ਤੇਰੀ ਟੰਗ ਟੁੱਟ ਗਈ, ਮੈਂ ਨਹੀਂ ਦਿੰਦਾ ਓਏ।
ਓਏ, ਮੇਰੀ ਗੱਲ ਸੁਣ।
ਹਾਂ, ਮੈਂ ਨਹੀਂ ਦਿੰਦਾ। ਹਾਂ।
ਤੂੰ ਕਮਾਲ ਕਰਦਾ ਜਮੀ।
ਤੂੰ ਆਪਦਾ ਕੰਮ ਕਰ।
ਕਹਿੰਦਾ 1.5 ਲੱਖ ਵੀ ਲੈ ਗਿਆ ਓਏ, ਕੁੰਡੀ ਲਾ ਗਿਆ ਮੈਨੂੰ ਤਾਂ ਉਹ। ਆ ਮੰਜੇ ਤੇ ਵੀ ਪੈਣ ਨੂੰ ਜੀ ਨਹੀਂ ਕਰਦਾ ਹੈਗਾ। ਜੱਟ ਹੇਠ ਜੰਡੋਰੇ ਦੇ ਸੌਂ ਗਿਆ 1.5 ਲੱਖ ਦੀ ਕੁੰਡੀ ਲਵਾ ਕੇ।